ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਜਾ ਰਹੇ ਹਾਂ ਜੀ ਅਸੀਂ ਬੱਚਿਆਂ ਨੂੰ ਲੈ ਕੇ, ਕਸ਼ਨੀਤ ਸਿੰਘ ਨੂੰ, ਪ੍ਰਭਜੋਤ ਸਿੰਘ ਨੂੰ, ਕਹਿੰਦੇ ਖਾਣਾ ਪੀਜ਼ਾ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋ ਜੀ? ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਸਾਰੇ ਠੀਕ ਠਾਕ ਹੀ ਹੋਵੋਗੇ। ਵਾਹ ਵੀ ਵਾਹ, ਟ੍ਰੇਨ ਲੰਘ ਗਈ। ਉਹ ਲੈ, ਇਹ ਤਾਂ ਥੋੜ੍ਹਾ ਥੋੜ੍ਹਾ ਇੰਜਣ ਹੀ ਸੀਗਾ, ਮੈਂ ਤਾਂ ਕਿਹਾ ਪੂਰੀ ਟ੍ਰੇਨ ਆ। ਆ ਮਾਡਲ ਟਾਊਨ ਆ ਗਏ ਜੀ, ਆ ਮਾਡਲ ਟਾਊਨ ਆ ਗਏ। ਮਾਡਲ ਟਾਊਨ ਤੋਂ ਲੰਘਦੇ ਹਾਂ ਹੁਣ ਫਾਟਕ ਪਾਰ ਕਰਕੇ ਨਿਊ ਮਾਡਲ ਟਾਊਨ ਜਾਣਾ, ਉੱਥੋਂ ਲੈਸਾਂ ਲੂਸਾਂ ਲੈਣੀਆਂ ਜੀ। ਸਵੇਰੇ ਪਹਿਲਾਂ ਮੀਂਹ ਪੈਂਦਾ ਰਿਹਾ, ਬਹੁਤ ਬਹੁਤ ਮੀਂਹ ਪਿਆ ਜੀ ਅੱਜ। ਐਤਵਾਰ ਦਾ ਦਿਨ, ਬਹੁਤ ਮੀਂਹ ਪਿਆ ਅੱਜ। 4-5 ਵਜੇ ਹਟਿਆ ਮੀਂਹ। ਮੀਂਹ ਪੈਣਾ ਚਾਹੀਦਾ, ਬਾਕੀ ਕੁਦਰਤ ਆ ਜੀ, ਕੁਦਰਤ ਮੂਹਰੇ ਕੁਛ ਨਹੀਂ ਕਰ ਸਕਦੇ, ਇਹ ਤਾਂ ਮਹਾਰਾਜ ਜਾਣੀ ਜਾਣ ਆ, ਹੈ ਨਾ ਜੀ। ਐਤਕੀ ਬਾਰਿਸ਼ਾਂ ਬਹੁਤ ਹੋਈਆਂ, ਪਿੰਡਾਂ 'ਚ ਬਹੁਤ ਜ਼ਿਆਦਾ ਪਾਣੀ ਆਇਆ, ਦੇਖਿਆ ਤੁਸੀਂ ਗੁਰਦਾਸਪੁਰ ਵੱਲ, ਸੁਲਤਾਨਪੁਰ ਲੋਧੀ ਵੱਲ, ਠੀਕ ਆ ਜੀ, ਪਠਾਨਕੋਟ ਵੱਲ। ਤੇ ਚਲੋ ਆਪਣੇ ਸ਼ਹਿਰ ਸ਼ੂਰ ਤਾਂ ਬਚੇ ਆ, ਮਹਾਰਾਜ ਸਾਰੇ ਪਾਸੇ ਕਿਰਪਾ ਰੱਖਣ, ਪਾਣੀ ਪੂਣੀ ਜ਼ਿਆਦਾ ਨਾ ਆਵੇ, ਘਰਾਂ ਦੇ ਘਰ ਵਹਿ ਗਏ ਲੋਕਾਂ ਦੇ ਵਿਚਾਰਿਆਂ ਦੇ। ਬਾਕੀ ਮਹਾਰਾਜ ਭਲੀ ਕਰਨ। ਇੱਥੋਂ ਤੇਲ ਭਰਾ ਲਈਏ ਜੀ ਹੁਣ ਆਪਾਂ 2 ਮਿੰਟ, ਫਿਰ ਤੁਹਾਨੂੰ ਲੈ ਕੇ ਚੱਲਦੇ ਮਾਡਲ ਟਾਊਨ। ਉੱਥੇ ਦਾ ਪੀਜ਼ਾ ਬਹੁਤ ਵਧੀਆ ਜੀ, ਕਦੋਂ ਆਉਂਗੇ? ਬਾਕੀ ਐਤਵਾਰ ਦਾ ਦਿਨ, ਅੱਜ ਰਾਤ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ। ਰਾਤ ਦਾ ਆਨੰਦ ਹੀ ਹੋਰ ਹੁੰਦਾ ਨਾ, ਸਵੇਰ ਦੀਆਂ ਵੀਡੀਓ ਪਾਈ ਦੀਆਂ ਅੱਗੇ, ਅੱਜ ਰਾਤ ਦੀ ਵੀਡੀਓ ਪਾ ਰਹੇ ਹਾਂ। ਆ ਗਏ ਹੁਣ ਅਸੀਂ ਨਿਊ ਮਾਡਲ ਟਾਊਨ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਕੋਲੋਂ ਲੰਘ ਕੇ ਜਾਵਾਂਗੇ ਜੀ। ਅੱਜ ਐਤਵਾਰ ਸੰਗਤ ਬਹੁਤ ਹੁੰਦੀ ਆ ਤੇ ਬੁੱਧਵਾਰ ਚੁਪਹਿਰਾ ਸਾਹਿਬ ਲੱਗਦਾ ਇੱਥੇ, ਬਹੁਤ ਸੰਗਤ ਹੁੰਦੀ ਹੈ ਜੀ। ਬਹੁਤ ਪਾਵਰ ਵਾਲਾ ਗੁਰਦੁਆਰਾ, ਗੁਰਦੁਆਰਾ ਮੰਦਿਰ ਸਾਰੇ ਪਾਵਰ ਵਾਲੀਆਂ ਚੀਜ਼ਾਂ, ਪਰਮਾਤਮਾ ਤਾਂ ਹੈ ਹੀ ਪਾਵਰ ਵਾਲੀਆਂ ਚੀਜ਼ਾਂ ਜੀ। ਪਰਮਾਤਮਾ ਦਾ ਨਾਂ ਤਾਂ ਸਭ ਤੋਂ ਉੱਤੇ ਆ। ਆ ਗਿਆ ਜੀ ਧੰਨ ਧੰਨ ਬਾਬਾ ਬੁੱਢਾ, ਮਾਡਲ ਟਾਊਨ ਐਕਸਟੈਂਸ਼ਨ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ, ਪੁੱਤਰਾਂ ਦੇ ਦਾਨੀ। ਇੱਥੇ ਮਿੱਸੇ ਪ੍ਰਸ਼ਾਦੇ ਬਹੁਤ ਸਵਾਦ ਹੁੰਦੇ ਆ ਜੀ ਆਹ ਗੁਰਦੁਆਰਾ। ਤੇ ਆਹ ਸਾਹਮਣੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ। ਵਾਹਿਗੁਰੂ ਵਾਹਿਗੁਰੂ। ਕਸ਼ਨੀਤ ਹੱਥ ਜੋੜ ਰਿਹਾ। ਧੰਨ ਧੰਨ ਬਾਬਾ ਬੁੱਢਾ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਕਸ਼ਨੀਤ, ਧੰਨ ਧੰਨ ਬਾਬਾ ਹਾਂ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ।
ਦੀਪ ਸਿੰਘ ਜੀ।
ਭਲੀ ਕਰਿਓ ਵਾਹਿਗੁਰੂ, ਸਰਬੱਤ ਦਾ ਭਲਾ ਕਰਿਓ ਗੁਰੂ ਮਹਾਰਾਜ। ਆ ਹੁਣ ਮਾਡਲ ਟਾਊਨ ਤੋਂ ਨਿਕਲ ਕੇ ਜਾ ਰਹੇ ਹਾਂ ਜੀ ਆਪਾਂ, ਬੱਚਿਆਂ ਨੂੰ ਪੀਜ਼ਾ ਖਵਾਉਣਾ ਅੱਜ।
ਬਾਬਾ ਜੀ ਨੇ ਪਰਪਲ ਕਲਰ ਦੇ ਕੱਪੜੇ ਪਾਏ ਆ।
ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ
ਵਸਤਰ ਪਾਏ ਆ।
ਹਾਂਜੀ ਹਾਂਜੀ। ਟ੍ਰੈਫਿਕ ਹੁੰਦਾ ਜੀ ਐਤਵਾਰ, ਐਤਵਾਰ ਤੁਹਾਨੂੰ ਪਤਾ ਸਭ ਨੂੰ ਛੁੱਟੀ ਹੁੰਦੀ, enjoyment ਕਰਦੀ ਦੁਨੀਆ, ਹੈ ਨਾ ਜੀ। ਤੇ ਮਹਾਰਾਜ ਦੇ ਘਰੇ ਆਉਂਦੀ ਆ, ਕੋਈ ਇੱਧਰ ਜਾਂਦੇ ਮਾਡਲ ਟਾਊਨ ਜਾਂਦੇ ਆ, ਤੇ ਰਸ਼ ਤਾਂ ਕਰਕੇ ਆ ਜੀ।
ਮਾਡਲ ਟਾਊਨ ਐਕਸਟੈਂਸ਼ਨ ਤੋਂ ਨਿਕਲ ਕੇ, ਬਾਬਾ ਦੀਪ ਸਿੰਘ ਗੁਰਦੁਆਰੇ ਤੋਂ ਨਿਕਲ ਕੇ ਹੁਣ ਜਾ ਰਹੇ ਹਾਂ ਜੀ ਆਪਾਂ ਮਾਡਲ ਟਾਊਨ। ਇਧਰਲੇ ਪਾਸੇ ਗੁਰੂ ਤੇਗ ਬਹਾਦਰ ਹਸਪੀਟਲ ਆ, ਬਹੁਤ ਮਸ਼ਹੂਰ। ਸਾਹਮਣੇ ਦੀਪ ਹਸਪੀਟਲ ਆ ਗਿਆ ਜੀ।
ਆਪਾਂ ਜਦੋਂ ਆਵਾਂਗੇ ਉਦੋਂ ਦੇਖਾਂਗੇ।
ਆਹ ਦੀਪ ਹਸਪੀਟਲ ਆ ਗਿਆ ਜੀ। Deep day care, smart support company, Lyallpur ਦੀ ਹੱਟੀ। ਆ ਹੁਣ ਤੁਹਾਨੂੰ ਦਿਖਾਵਾਂਗੇ ਜੀ ਅੱਗੇ। ਬਹੁਤ ਸਵਾਦ ਹੁੰਦਾ ਇੱਥੇ ਦਾ ਪੀਜ਼ਾ। ਇਹ ਸਾਡਾ ਭਰਾ ਲੈ ਕੇ ਆਇਆ ਸੀ ਸਾਨੂੰ, ਅਪਰਿੰਦਰ ਸਿੰਘ ਬੰਟੀ, ਉਹਨੇ ਸਾਨੂੰ ਦੱਸਿਆ ਸੀਗਾ ਜੀ। ਬਹੁਤ ਵਧੀਆ ਪੀਜ਼ਾ ਬਣਾਉਂਦੇ ਆ, ਕ੍ਰਿਸਪੀ ਹੁੰਦਾ। ਕਦੀ ਬੱਚਿਆਂ ਨੂੰ ਲੈ ਕੇ ਆਓ ਤੁਸੀਂ ਵੀ ਇੱਥੇ। ਆਹ ਪਹੁੰਚ ਗਏ ਜੀ ਆਪਾਂ ਲਿਆਲਪੁਰ ਸਵੀਟਸ। ਇਹਦੇ ਥੱਲੇ ਭੀੜ ਹੀ ਲੱਗੀ ਰਹਿੰਦੀ ਹੈ ਜੀ। ਉਹ ਬਣਾਉਂਦਾ ਬਾਈ ਪੀਜ਼ਾ ਤੇ ਬੱਚੇ ਮਗਰ ਪਏ ਸੀ ਸਵੇਰ ਦੇ। ਘੱਟ ਹੀ ਖਾਈਦਾ ਜੀ, ਪਰ ਚਲੋ ਬੱਚੇ ਫਿਰ ਤੁਹਾਨੂੰ ਪਤਾ ਬੱਚਿਆਂ ਦੀ ਜਿੱਦ ਪੁਗਾਉਣੀ ਪੈਂਦੀ ਆ। ਆ ਗਿਆ ਜੀ। ਹਾਂ, ਆਹ ਲਿਆਲਪੁਰ ਸਵੀਟ ਆ ਗਈ। ਕਿੰਨੀ ਸੋਹਣੀ ਦੇਖੋ ਇੱਥੇ ਪੈਕਿੰਗਾਂ ਪਈਆਂ, ਗਿਫਟ ਪੈਕ ਬਹੁਤ ਸੋਹਣੇ ਆ। ਆ ਜਾ। ਕੇਕ ਬਹੁਤ ਵਧੀਆ, ਪੇਸਟਰੀਜ਼। ਹਾਂ।
ਕਿੰਨੇ ਛੋਟੇ ਆ।
ਕਿਹੜਾ ਖਾਣਾ ਖੁਸ਼ਨੀਤ ਨੇ? ਤੂੰ ਵੀ ਛੋਟਾ ਜਿਹਾ ਹੀ ਆ। ਕਿਹੜਾ ਖਾਣਾ ਹੈਂ? ਦੱਸ ਕਿਹੜਾ ਖਾਣਾ? ਪ੍ਰਭ ਨੇ ਕਿਹੜਾ ਖਾਣਾ ਹੈ ਪੁੱਤ? ਕਿਹੜਾ ਖਾਣਾ?
ਖਾਣਾ ਥੋੜੀ ਨਾ।
ਹਾਂ, ਕਹਿੰਦੇ ਕੋਲਡ ਡਰਿੰਕ ਪੀਣੀ ਜੀ ਪੀਜ਼ੇ ਦੇ ਨਾਲ। ਲਓ, ਲਿਮਕਾ ਬੈਸਟ ਆ। ਲਓ, ਖੁਸ਼? ਚਲੋ। ਬਿਸਕਟ ਬਹੁਤ ਵਧੀਆ, ਲਿਆਲਪੁਰ ਦੀ ਤਾਂ ਆਈਟਮਾਂ ਹੁੰਦੀਆਂ ਹੀ ਵਧੀਆ ਜੀ। ਹਾਂ ਪੁੱਤ, ਹਾਂਜੀ ਹਾਂਜੀ। ਇੱਧਰ ਆ ਪੁੱਤ, ਇੱਧਰ ਆ, ਇੱਧਰ ਆ, ਇੱਥੇ ਆ ਨਾ ਫਿਰ। ਖੁਸ਼ਨੀਤ, ਆ ਜਾ ਬੱਚੇ, ਖੜੋ ਇੱਥੇ, ਇੱਥੇ ਖੜ। ਆ ਜਾ, ਤਿਆਰ ਹੋ ਰਿਹਾ ਹੁਣ।
ਆ ਜਾ ਲੱਡੂ।
ਮੈਂ ਅੰਦਰ ਨਹੀਂ ਦੇਖਿਆ ਸੀ ਕਦੀ। ਗਣੇਸ਼ ਜੀ ਦਿਖਾਓ, ਗਣੇਸ਼ ਜੀ।
ਲੈ ਗਣੇਸ਼ ਜੀ ਵੀ ਦਿਖਾ ਦਿੰਦੇ ਆ। ਆ ਲੈ ਪੁੱਤ ਗਣੇਸ਼ ਜੀ, ਜੈ ਗਣੇਸ਼ ਜੀ ਮਹਾਰਾਜ। ਠੀਕ ਆ ਪੁੱਤ? ਆ ਪੁੱਤ ਆਰਗੈਨਿਕ ਪਾ ਦਵਾਂ ਨਾ, ਸੌਸ ਪਾਤੀ।
ਆਰਗੈਨਿਕ।
ਵਾਓ, ਖੁਸ਼ ਦੋਨੋਂ ਖੁਸ਼?
ਸਹੀ ਹੈ।
ਹੈਂ? ਕਰੋ ਸਟਾਰਟ, ਖਾਓ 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 ਖਾਓ। ਮੈਂ ਵੀ ਖਾ ਲੈਣਾ ਪੁੱਤ, ਤੁਸੀਂ ਖਾਓ। ਬੱਚੇ ਹੋ ਗਏ ਖੁਸ਼ ਜੀ, ਪੀਜ਼ਾ ਖਾ ਕੇ, ਕੋਲਡ ਡਰਿੰਕ ਪੀ ਕੇ, ਲਿਮਕਾ ਪੀ ਕੇ। ਆਹ ਦੇਖੋ ਲਿਆਲਪੁਰ ਸਵੀਟ ਤੁਹਾਨੂੰ ਦੁਬਾਰਾ ਦਿਖਾ ਦਈਏ।
ਲਿਆਲਪੁਰ ਸਵੀਟਸ।
ਹਾਂ, ਤੇ ਸਾਡੀ ਅੱਜ ਰਾਤ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਦੱਸ ਦਿਓ। ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਹਨਾ? ਚੈਨਲ ਸਾਡੇ ਸਬਸਕ੍ਰਾਈਬ ਕਰ ਲਓ।
ਹਾਂ, ਇਧਰ ਇਧਰ।
ਇੱਧਰ ਜਾਣਾ ਪੁੱਤ? ਚੱਲ ਇੱਧਰੋਂ ਚੱਲਦੇ ਹਾਂ।
ਦੇਖਣਾ ਮੇਰਾ।
ਅੱਛਾ, ਸਕੂਲ ਵੱਲ ਚੱਲਣਾ ਹੈ।
ਕਿੱਧਰ ਜਾਣਾ ਅਸੀਂ?
ਸਾਹਮਣੇ ਹੈਗਾ ਜੀ ਮਾਡਲ ਟਾਊਨ ਵਿੱਚ ਸਟਾਰਟਿੰਗ ਕਰਦੇ ਬੀਕਾਨੇਰ ਮਿਸ਼ਟਾਨ ਭੰਡਾਰ, ਬਹੁਤ ਵਧੀਆ ਇੱਥੇ ਵੀ ਹੁੰਦੀ ਹੈ।
ਮਾਡਲ ਟਾਊਨ।
ਆ ਹੁਣ ਵਾਪਸ ਪਹੁੰਚ ਗਏ ਅਸੀਂ ਚਾਰ ਖੰਭਾ ਚੌਂਕ ਜੀ। ਇਹਦੇ ਬਾਅਦ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਣੇ ਇੱਥੇ ਆਪਣੇ ਯਾਰ ਦੋਸਤ ਦਾ ਸ਼ੋਰੂਮ ਆ।
ਘਰ ਜਾਣੇ ਨਾ।
ਟਿੰਕੂ ਭਰਾ ਦਾ। ਹਾਂ ਪੁੱਤ, ਹਾਂ, ਘਰ ਜਾ ਰਹੇ ਹਾਂ। ਐਂਜਲ ਐਂਡ ਡੇਵਿਲ ਕੱਪੜਿਆਂ ਦਾ ਸ਼ੋਰੂਮ ਆ ਜੀ, ਬਹੁਤ ਵਧੀਆ। ਪੈਂਟਾਂ, ਸ਼ਰਟਾਂ, ਟੀ-ਸ਼ਰਟਾਂ ਬੱਚਿਆਂ ਦੇ, ਲੇਡੀਜ਼ ਦੇ, ਜੈਂਟਸ ਦੇ। ਤੇ ਤੁਸੀਂ ਕਦੀ ਆਓ ਇੱਥੇ ਮਾਡਲ ਟਾਊਨ ਲੁਧਿਆਣੇ 'ਚ ਤੇ ਭਰਾ ਤੋਂ ਸ਼ਾਪਿੰਗ ਕਰਕੇ ਜਾਓ। ਆਹ ਖੁੱਲ੍ਹਾ ਭਰਾ ਦਾ ਸ਼ੋਰੂਮ ਐਂਜਲ ਐਂਡ ਡੇਵਿਲ ਆ ਦੇਖੋ। ਟਿੰਕੂ ਵੀਰੇ ਲੈ, ਤੇਰੀ ਕਰਤੀ ਆ ਐਡਵਰਟਾਈਜ਼ਮੈਂਟ ਹੈ। ਆਹ ਦੇਖੋ। ਚੰਗਾ ਜੀ, ਫਿਰ ਮਿਲਦੇ ਹਾਂ, ਫਿਰ ਅਗਲੀ ਵੀਡੀਓ 'ਚ ਮਿਲਾਂਗੇ। ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।
ਦੇਖੋ ਵਿਰਾਟ।
ਬਾਬਾ ਜੀ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ like, share, comment, subscribe channel ਕਰ ਲਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।